ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਨਾਬਾਲਗ ਬੱਚੀਆਂ ਨੂੰ ਦੁਲਹਨਾਂ ਬਣਾ ਕੇ ਵੇਚਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਹ ਗਿਰੋਹ ਮਾਸੂਮ ਨਾਬਾਲਗ ਬੱਚੀਆਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਧੰਦਾ ਕਰਦਾ ਸੀ। ਪੈਸਿਆਂ ਦੇ ਲਾਲਚ 'ਚ ਇਸ ਗਿਰੋਹ ਨੇ ਇੱਕ ਸਤਾਰਾਂ ਸਾਲਾ ਬੱਚੀ ਨੂੰ ਜੰਮੂ ਵਿੱਚ ਵੇਚ ਦਿੱਤਾ। ਅੱਜ ਇਹ ਗਿਰੋਹ ਪੁਲਿਸ ਦੇ ਅੜਿੱਕੇ ਚੜ੍ਹਿਆ ਹੈ। ਐਸਐਸਪੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ ਵਿੱਚ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ। ਇਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਔਰਤਾਂ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਅੱਗੇ ਵਿਸਥਾਰਿਤ ਪੜਤਾਲ ਜਾਰੀ ਹੈ।
ਬੀਬੀ, ਅਹ ਕੀ ਤੁਹਾਡੇ ਕੋਲ ਆਏ ਸੀ ਪੈਸੇ ਜਿਹੜੇ ਕੁੜੀਆਂ ਵਿੱਚ?
ਨਹੀਂ ਸਰ, ਮੇਰਾ ਤਾਂ ਬਸ ਫੋਨ ਤੱਕ ਹੀ, ਫੋਨ ਵੇਚਿਆ ਸੀ ਕੁੜੀ ਨੇ ਮੈਨੂੰ ਬਸ ਸਰ।
ਕਿੰਨੇ ਪੈਸੇ ਸੀ ਕੋਈ ਪਤਾ ਲੱਗ
ਬਾ ਮੈਨੂੰ ਨਹੀਂ ਪਤਾ ਸਰ ਇਸ ਚੀਜ਼ ਬਾਰੇ।
ਕਿੰਨੇ ਜਾਣੇ ਹੋ ਤੁਸੀਂ ਸਾਰੇ?
ਕਿੰਨੇ ਪੈਸੇ ਸੀ ਜੀ?
I am sorry.
ਤੇ ਇਹ ਤੁਹਾਨੂੰ ਮਤਲਬ ਕੋਈ ਹੋਰ ਬੰਦਾ ਵੀ ਨਾਲ ਸੀ ਜਿਹੜਾ ਕੋਈ ਰਹਿ
I am
ਸਰ, ਸਾਨੂੰ ਵੀਹ ਹਜ਼ਾਰ
ਗਿਆ?
sorry sir, ਮੈਨੂੰ ਕੁਛ ਨਹੀਂ ਪਤਾ।
ਰੁਪਇਆ ਦਿੱਤਾ ਦੀਪਕ ਨੇ।
ਕਿੰਨੇ ਦਿੱਤਾ?
ਇਹਨੇ, ਦੀਪਕ ਨੇ, ਤੇ ਦਸ ਹਜ਼ਾਰ ਇਹਨਾਂ ਨੂੰ ਦਿੱਤਾ, ਦਸ ਮੈਨੂੰ।
ਇਹ ਤੁਸੀਂ ਸਿੱਖਿਆ ਕਿੱਥੋਂ ਸੀ ਜੀ ਕੰਮ ਵੀ ਇਹ ਗੁਨਾਹ ਹੈ ਹੋ ਸਕਦਾ?
ਸਰ, ਗੁਨਾਹ ਸਾਨੂੰ ਬਹੁਤ ਵੱਡਾ,
ਪਛਤਾਵਾ ਹੁੰਦਾ ਜੀ ਵੀ ਇੱਕ ਨਾਬਾਲਗ ਦੀ ਜ਼ਿੰਦਗੀ ਨਾਲ ਖੇਡਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ।
ਕਿੱਥੇ ਲੈ ਕੇ ਗਏ ਸੀ ਤੁਸੀਂ?
ਮੈਂ ਨਹੀਂ ਖੜੀ ਸਰ।
ਕੌਣ ਲੈ ਕੇ ਗਿਆ ਸੀ?
ਇਹੋ ਗਿਆ ਦੀਪਕ ਹੀ।
ਤੇ
ਕੀ ਕਿਹਾ ਗਿਆ ਸੀ ਇਹਦੇ ਵੱਲੋਂ ਦੀਪਕ, ਜਦੋਂ ਤੁਸੀਂ ਇਕੱਠੇ ਹੋਏ ਸੀ ਸਾਰੇ?
ਸਰ, ਗਲਤੀ ਹੋ ਗਈ ਮੇਰੇ ਤੋਂ, ਗਲਤੀ ਹੋ ਗਈ ਸਰ। ਹਾਂਜੀ।
ਤੁਹਾਨੂੰ ਲੱਗਦਾ ਕਿ ਮਾਫੀ ਲਈ ਹੈਗੀ ਏ?
ਸਰ ਕੋ
ਕੁੜੀ ਘਰਦਿਆਂ ਤੋਂ ਕਿੰਨੇ ਦਿਨ ਪਾਸੇ ਰੱਖੀ ਤੁਸੀਂ?
ਸਰ, ਉਹ ਦੀਪਕ ਨੂੰ ਪਤਾ, ਉਹਨੇ ਖੜੀ ਸੀ।
ਕਿੰਨਾਂ ਨੇ?
ਦੀਪਕ ਨੇ ਕਰਾਇਆ ਸੀ।
ਦੀਪਕ ਜੀ, ਸਾਰੇ ਤੁਹਾਡਾ ਹੀ ਨਾਂ ਲੈ ਰਹੇ ਆ। ਕਿੰਨੇ ਦਿਨ ਬੱਚੀ ਜਿਹੜੀ ਘਰਦਿਆਂ ਤੋਂ ਪਾਸੇ ਰਹੀ?
ਨਹੀਂ ਸਰ, ਸਰ ਮੈਨੂੰ ਕੁਛ ਨਹੀਂ ਪਤਾ, ਮੇਰਾ ਫੋਨ ਤੱਕ ਸੀ, ਇਸ ਕੁੜੀ ਨੇ ਫੋਨ ਵੇਚਿਆ ਸਰ ਮੈਨੂੰ।
ਪਰ ਤੁਹਾਡਾ ਨਾਮ ਕਿ-
ਤੁਹਾਡਾ ਨਾਂ ਕਿਉਂ ਲੱਗ ਰਿਹਾ ਜੀ?
ਸਰ, ਮੇਰਾ ਫੋਨ ਤੱਕ ਸੀਗਾ, ਫੋਨ ਲਿੱਤਾ ਸੀ ਕੁੜੀ ਤੋਂ ਮੈਂ ਬਸ।
ਇਹ ਸਾਰੇ ਕਿੰਨੇ ਪੈਸਿਆਂ 'ਚ ਵੇਚੀ ਸੀ ਕੁੜੀ?
ਮੈਨੂੰ ਕੁਛ ਨਹੀਂ ਪਤਾ ਸਰ ਇਸ ਚੀਜ਼ ਬਾਰੇ।
ਇਹ ਤਾਂ ਨਹੀਂ ਵੀ ਤੁਹਾਡੇ ਨਾਲ ਪੁਲਿਸ ਨੇ ਗਲਤ ਕਰ ਲਿਆ ਹੋਵੇ, ਗੁਨਾਹ ਕੀਤਾ ਹੀ ਨਹੀਂ? ਗੁਨਾਹ ਕੀਤਾ ਕਿ ਨਹੀਂ?
ਸਰ, ਫੋਨ ਤੱਕ ਪਤਾ, ਬਾਕੀ ਮੈਨੂੰ ਕੁਛ ਨਹੀਂ ਪਤਾ।
ਉਹ ਜ- ਮੁਜਰਮਾਂ ਨਾਲ ਸੰਬੰਧ ਤਾਂ ਜੁੜਦੇ ਸੀ ਕਿ ਨਹੀਂ?
ਸਰ, ਮੈਂ ਫੋਨ ਲਿਆ ਵਾ ਕੁੜੀ ਨੂੰ, ਫੋਨ ਦਿੱਤਾ ਤਿੰਨ ਹਜ਼ਾਰ ਦਾ ਸਰ, ਅੱਗੇ ਮੈਨੂੰ ਕੁਛ ਨਹੀਂ ਪਤਾ।
ਕੋਈ ਪਛਤਾਵਾ ਹੈ ਬੀਬੀ, ਐ ਨਾਬਾਲਗ ਬੱਚੀ ਦੀ ਜ਼ਿੰਦਗੀ ਨੂੰ ਉਜਾੜਾ ਦੇਣ ਦੀ ਕੋਸ਼ਿਸ਼ ਕਰ ਰਹੇ ਸੀ ਤੁਸੀਂ?
ਸਰ, ਬਹੁਤ ਹੈ।
ਧੰਨਵਾਦ ਜੀ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਦੀਪਕ ਹੈ ਜੀ।
ਜਿਹੜੇ ਕੇਸ 'ਚ ਤੁਹਾਨੂੰ ਪਾਇਆ, ਇਹ ਕਿਉਂ ਕੀਤਾ ਗਿਆ ਗੁਨਾਹ?
ਇਹਨਾਂ ਨੇ ਕੀਤਾ ਗੁਨਾਹ ਜੀ।
ਤੁਸੀਂ ਵੀ ਮੁਜਰਮ ਹੋ ਜੀ ਇਹਦੇ 'ਚ।
ਹਾਂ, ਮੁਜਰਮ ਹੈਗਾ ਜੀ, ਇਹਨਾਂ ਨਾਲ ਲੱਗ ਕੇ ਮੁਜਰਮ ਬਣ ਗਿਆ।
ਕਿੰਨੇ 'ਚ ਵੇਚੀਆਂ ਸੀ ਕੁੜੀਆਂ?
ਉਹ ਉਹਨਾਂ ਨੂੰ ਪਤਾ ਜੀ, ਮੈਂ ਨਹੀਂ ਵੇਚੀ।
ਤੁਹਾਨੂੰ ਕੋਈ ਪੈਸਾ ਧੇਲਾ ਮਿਲਿਆ ਵਿੱਚੋਂ?
ਨਹੀਂ ਜੀ, ਉਹਨਾਂ ਨੂੰ ਪਤਾ।
ਨਾਬਾਲਗ ਬੱਚੀਆਂ ਦਾ ਵਪਾਰ ਕਰਨ ਵਾਲਾ ਗਰੋਹ ਹੈ, ਇਹ ਕੀ ਮਾਮਲਾ ਜੀ?
ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ ਸਤਾਰਾਂ ਸਾਲ ਦੀ, ਉਹਨੂੰ ਕੋਈ ਇੱਥੋਂ ਲੋਕ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ।
ਜੀ।
ਉਸ ਤੋਂ ਬਾਅਦ ਆ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਜਿਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ ਅੱਠ ਨੇ। ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਏ, ਤਿੰਨ ਸੌ ਸੱਤਰ, ਤਿੰਨ ਸੌ ਸੱਤਰ ਏ, ਤਿੰਨ ਸੌ ਬਹੱਤਰ, ਇੱਕ ਸੌ ਵੀਹ ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਅਹ, ਰਾਜਸਥਾਨ ਏਰੀਏ ਦੇ ਆ।
ਤੇ ਮੁਕਤਸਰ ਨਾਲ ਇਹਨਾਂ ਦੇ ਕਿਵੇਂ ਵਾਸਤਾ ਜਿਹੜਾ ਹੋਇਆ ਜੇ ਬੰਦੇ ਦਾ?
ਜਿਹੜੀ ਲੜਕੀ ਨਾ, ਇਹਨੂੰ ਕੋਈ ਇੰਸਟਾਗ੍ਰਾਮ 'ਤੇ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਤੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਤਾਂ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ।
ਓਕੇ।